ਹਾਂਜੀ, ਮੈਂ ਸੂਰੇ ਪਿੰਡ ਦੇ ਰਹਿਣ ਵਾਲੀ ਹਾਂ। ਮੇਰੀ ਕਮਲਪ੍ਰੀਤ ਕੌਰ ਪੋਤਰੀ ਆਲਮਪੁਰੇ ਵਿਆਹੀ ਹੈ। ਇਸ ਤੋਂ ਦੋ ਸਾਲ ਪਹਿਲਾਂ, ਦੋ ਸਾਲ ਦੀ ਦੋ ਸਾਲ ਵਿਆਹ ਨੂੰ ਹੋਏ ਆ। ਗਲਤ ਮੈਸੇਜ ਕਰਨਾ ਉਹ ਬਾਅਦ ਉਹਨੇ ਸਾਰਿਆਂ ਨੂੰ ਫਰਮਾਇਸ਼ ਕੀਤੀ ਵੀ ਮੈਨੂੰ ਗਲਤ ਮੈਸੇਜ ਕੀਤੇ ਆ ਤੇ ਮੇਰਾ ਨਿਆਂ ਦਿਵਾਓ। ਉਹਨਾਂ ਨੇ ਨਹੀਂ ਕਿਸੇ ਨੇ ਦਵਾਇਆ ਸਾਥ।
ਰਾਤ ਦੇ ਤਿੰਨ ਚਾਰ ਜਣੇ ਘਰੇ ਆ, ਮੇਰੀ ਬੇਟੀ ਨੂੰ ਉਹਨਾਂ ਢਾਹ ਕੇ ਦਵਾਈ ਪਿਆਈ। ਮੁੜ ਕੇ ਇਹਨਾਂ ਨੂੰ ਪਤਾ ਨਹੀਂ ਕਦੋਂ ਖੜੀ ਕਦੋਂ ਨਹੀਂ ਕੀ ਕੀਤਾ।
ਅੱਗੇ ਵੀ ਤੰਗ ਪਰੇਸ਼ਾਨ ਕਰਦੇ ਸੀ ਟੌਰਚਰ?
ਬਹੁਤ ਜ਼ਿਆਦਾ, ਮਹੀਨਾ ਹੋ ਗਿਆ ਇਹਨਾਂ ਨੂੰ ਕਰਨ ਡਿਆਂ ਨੂੰ ਪਰੇਸ਼ਾਨ। ਉਹਨਾਂ ਕੰਬਲ ਨਹੀਂ ਦਿੱਤੇ, ਉਹਨਾਂ ਛਾਪਾਂ ਨਹੀਂ ਪਾਈਆਂ, ਉਹਨਾਂ ਗਹਿਣਾ ਨਹੀਂ ਪਾਇਆ। ਇਹਦਾ ਸਾਰਾ ਕੁਛ ਮੇਰੀ ਬੱਚੀ ਨੇ ਮੈਨੂੰ ਦੱਸਿਆ ਇੱਕ ਵਾਰ। ਸਾਰਾ ਕੁਛ ਹੀ ਗਹਿਣਾ ਵੀ ਮੰਗਦੇ ਰਹੇ, ਸਾਰਾ ਕੁਛ ਹੀ ਕਹਿੰਦੇ ਰਹੇ ਆ ਵੀ ਕੰਬਲ ਨਿੱਕੇ ਦਿੱਤੇ, ਵੱਡੇ ਕੰਬਲ ਨਹੀਂ ਦਿੱਤੇ, ਮੀਟ ਪਾਓ, ਸ਼ਰਾਬ ਪਾਓ। ਇਹਨਾਂ ਨੂੰ ਇਹ ਵੀ ਕਹਿੰਦੇ ਰਹੇ ਹਾਂ ਵੀ ਸਾਡੀ।
ਜੀ, ਮੇਰਾ ਨਾਮ ਮਨਜੀਤ ਕੌਰ ਹੈ। ਘਰ ਵਾਲੇ ਮੇਰੇ ਨਾਂ ਅਛਰ ਸਿੰਘ ਹੈ। ਹਾਂਜੀ, ਮੈਂ ਸੂਰੇ ਪਿੰਡ ਦੇ ਰਹਿਣ ਵਾਲੀ ਹਾਂ। ਮੇਰੀ ਕਮਲਪ੍ਰੀਤ ਕੌਰ ਪੋਤਰੀ ਆਲਮਪੁਰੇ ਵਿਆਹੀ ਹੈ। ਇਸ ਤੋਂ ਦੋ ਸਾਲ ਪਹਿਲਾਂ, ਦੋ ਸਾਲ ਦੀ ਦੋ ਸਾਲ ਵਿਆਹ ਨੂੰ ਹੋਏ ਆ ਤੇ ਇੱਕ ਉਹਦਾ ਬੇਟਾ ਵੀ ਹੈ ਦਸਾਂ ਮਹੀਨਿਆਂ ਦਾ। ਤੇ ਉਹਨੂੰ ਇਸ ਤਰ੍ਹਾਂ ਉਹਦਾ ਨਨਾਣ ਵਈਆ ਬਾਹਰੋਂ ਆਇਆ ਵਾ ਤੇ ਉਹ ਇਹਨਾਂ ਦੇ ਸੱਸ ਸਹੁਰੇ ਨੂੰ ਇਹਦੇ ਨੂੰ ਲੈ ਗਿਆ ਉੱਥੇ, ਉਹ ਚਲੇ ਗਏ ਨੇ ਤੇ ਦੋ ਚੌਦਾਂ ਦਿਨਾਂ ਬਾਅਦ ਉੱਥੋਂ ਇਹ ਆਪ ਆ ਗਿਆ। ਜਦੋਂ ਆਪ ਆਇਆ ਤੇ ਆਉਂਦੇ ਨੇ ਉਹ ਮੇਰੀ ਕੁੜੀ ਨੂੰ ਗਲਤ ਮੈਸੇਜ ਮੇਰੀ ਪੋਤਰੀ ਨੂੰ ਕਰਨ ਲੱਗ ਪਿਆ, ਕਮਲਪ੍ਰੀਤ ਕੌਰ ਨੂੰ ਗਲਤ ਮੈਸੇਜ ਕਰਨਾ। ਉਹ ਬਾਅਦ ਉਹਨੇ ਸਾਰਿਆਂ ਨੂੰ ਫਰਮਾਇਸ਼ ਕੀਤੀ ਵੀ ਮੈਨੂੰ ਗਲਤ ਮੈਸੇਜ ਕੀਤੇ ਆ ਤੇ ਮੇਰਾ ਨਿਆਂ ਦਿਵਾਓ। ਉਹਨਾਂ ਨੇ ਨਹੀਂ ਕਿਸੇ ਨੇ ਦਵਾਇਆ। ਸੱਸ ਨੇ, ਸੱਸ ਸੁਖਵਿੰਦਰ ਕੌਰ ਨੇ, ਨਨਾਣ ਰਮਨਪ੍ਰੀਤ ਕੌਰ ਤੇ ਆਪਣਾ ਜਗਜੀਤ, ਇਹਨੇ ਵਿਚਾਰੇ ਪਰੇਸ਼ਾਨ ਜਗਜੀਤ ਸਿੰਘ ਨੇ ਕੀਤਾ ਵਾ। ਇਹਨੇ ਆਪਣੇ ਘਰ ਵਾਲੇ ਨੂੰ ਮੈਸੇਜ ਪਾਏ ਆ, ਘਰ ਵਾਲੇ ਨੇ ਵੀ ਕੋਈ ਨਹੀਂ ਸੁਣਾਈ ਕੀਤੀ। ਇਹਦੇ ਜੇਠ ਨੂੰ ਪਾਏ, ਜੇਠ ਨੇ ਵੀ ਕੋਈ ਨਹੀਂ ਕੀਤੀ। ਸਾ ਉਲਟਾ ਸਗੋਂ ਇਹਦੇ ਨਾਲ ਲੜਦੇ ਹੁੰਦੇ, ਤੂੰ ਕਿਉਂ ਕਿਸੇ ਨੂੰ ਦੱਸਦੀ, ਕਿਸੇ ਨੂੰ ਦੱਸ ਹੀ ਨਾ। ਉਹਨੂੰ ਬਹੁਤਾ ਹੀ ਗੱਲਾਂ ਕਰ ਕਰ ਇਹਨਾਂ ਪਰੇਸ਼ਾਨ ਕੀਤਾ। ਜਿਹੜੀ ਨਨਾਣ ਸੀ ਰਮਨਪ੍ਰੀਤ ਕੌਰ, ਉਹਨੇ ਬਹੁਤ ਗੱਲਾਂ ਗਲਤ ਗੱਲਾਂ ਕੀਤੀਆਂ ਮੇਰੀ ਬੇਟੀ ਨੂੰ। ਖੀਰੀ ਮੁੜ ਕੇ ਇਹ ਆ ਗਈ, ਇਹਨੇ ਬਹੁਤ ਪਰੇਸ਼ਾਨ ਕਰਨ ਕਰਕੇ ਇਹ ਉੱਧਰੋਂ ਜਦੋਂ ਆਇਆ ਤੇ ਆਉਂਦਾ ਹੀ ਮਹੀਨਾ ਹੋ ਗਿਆ ਇਹਨੂੰ ਮੈਸੇਜ ਕਰਦੇ ਨੂੰ, ਬਹੁਤ ਖਤਰਨਾਕ ਮੈਸੇਜ ਕੀਤੇ ਨੇ, ਗਲਤ ਮੈਸੇਜ। ਮੈਂ ਦੱਸ ਨਹੀਂ ਸਕਦੀ ਵੀ ਇੰਨੇ ਗੰਦੇ ਮੈਸੇਜ ਇਹਨੇ ਕੀਤੇ ਆ। ਤੇ ਮੇਰੀ ਬੇਟੀ ਨੇ ਸਾਨੂੰ ਦੱਸਿਆ ਆਣ ਕੇ, ਸਾਰੀ ਗੱਲ ਸਾਨੂੰ ਦੱਸੀ ਪਿਆ ਆ ਮੈਨੂੰ ਕੀਤੇ ਆ। ਅਸੀਂ ਮੁੜ ਕੇ ਰਾਤ ਸਾਨੂੰ ਪਤਾ ਲੱਗਾ ਵੀ ਉਹ ਚੌਦਾਂ ਤਰੀਕ ਨੂੰ ਫੇਰ ਆ ਗਏ ਇੱਥੇ ਹੀ। ਤੇ ਗੁੱਦਨ ਬੇਟੀ ਮੇਰੀ ਉੱਥੇ ਹੀ ਕਮਲਪ੍ਰੀਤ ਕੌਰ ਆਇਆ ਤਾਂ ਉਹਨੇ ਆਉਂਦੇ ਨੇ ਇਹਦੇ ਬੂਹੇ ਅੱਗੇ ਠੁੱਡ ਮਾਰ ਕੇ ਤੇ ਮੰਜਾ ਇਹਦੇ ਬੂਹੇ ਅੱਗੇ ਡਾਹ ਲਿਆ ਵਾ। ਸਾਨੂੰ ਇਹਨੇ ਮਾੜਾ ਜਿਹਾ ਫੋਨ ਕੀਤਾ ਵੀ ਇਸ ਤਰ੍ਹਾਂ ਆਇਆ ਵਾ। ਅਸੀਂ ਉਸੇ ਵੇਲੇ ਗੱਡੀ ਲੈ ਕੇ ਨੌ ਵਜੇ ਉੱਥੇ ਪਹੁੰਚ ਗਏ ਤੇ ਸਹੁਰਾ ਸਾਡੇ ਨਾਲ ਜਾਂਦੇ ਹੀ ਲੜਦਾ ਵਾ, ਆਂਦਾ ਤੁਸੀਂ ਲੈਣ ਕਿਉਂ ਆਏ ਜੇ, ਜੇ ਇਹਨੂੰ ਲੈ ਗਏ ਤੇ ਮੈਂ ਦਵਾਈ ਖਾ ਕੇ ਮਰ ਜਾਣਾ। ਤੇ ਮੈਨੂੰ ਆਂਦਾ ਤੂੰ ਵੀ ਕੋਈ ਜਨਾਨੀ, ਮੈਨੂੰ ਵੀ ਗਾਲ ਮੰਦਾ ਕੀਤਾ, ਮੇਰੀ ਨੂੰਹ ਨੂੰ ਵੀ ਕੀਤਾ, ਮੇਰੇ ਬੱਚਿਆਂ ਨੂੰ ਵੀ ਕੀਤਾ। ਆਂਦਾ ਗਾਂਹ ਹੋ ਕੇ ਅੰਦਰ ਵੇਖ ਲਓ। ਮੈਂ ਕਿਹਾ ਅੰਦਰ ਅਸੀਂ ਕੀ ਵੇਖਣਾ, ਤੁਹਾਡੀ ਬੇਟੀ ਘਲਾ ਅਸੀਂ ਲੈ ਜਾਂਦੇ। ਜਦੋਂ ਇਹਨੇ ਸਾਨੂੰ ਗਲਤ ਗੱਲਾਂ ਕੀਤੀਆਂ, ਮੇਰੀ ਬੇਟੀ ਸਾਡੇ ਨਾਲ ਆ ਗਈ, ਲੈ ਆਂਦੀ ਹੈ। ਰਾਤ ਮੇਰੀ ਬੇਟੀ ਉਹਨੀ ਲੀੜੀਆਂ ਆ ਗਈ, ਨਾ ਕੋਈ ਚੱਪਲ ਪਾਈ, ਨਾ ਕੋਈ ਚੀਜ਼ ਲਿਆਂਦੀ ਆ। ਤਿੰਨੇ ਕੱਪੜੇ ਜਿਹੜੇ ਪਾਏ ਆ ਉਹ ਪਾ ਕੇ ਆ ਗਈ ਆ। ਤੇ ਦਿਨੇ ਮੁੜ ਕੇ ਇਹਨਾਂ ਦੇ ਫੋਨ ਆਉਣ ਡੈ ਪਏ ਆ, ਜੇਠ ਦੇ ਤੇ ਸੱਸ ਦੇ ਫੋਨ ਆਉਣ ਡੈ ਪਏ ਵੀ ਜ਼ਰੂਰੀ ਘਲਾਓ, ਅਸੀਂ ਹੱਥ ਜੋੜ ਕੇ ਬੇਨਤੀ ਮੰਨਦੇ ਆ। ਸਾਨੂੰ ਨਹੀਂ ਪਤਾ ਇਹਨਾਂ ਦੇ ਦਿਲ 'ਚ ਕੀ ਕਾਹਲਾ ਵਾ। ਇਹਨਾਂ ਦੇ ਆਖੇ ਲੱਗ ਕੇ ਅਸੀਂ ਫੇਰ ਬੇਟੀ ਚੌਦਾਂ ਪੰਦਰਾਂ ਤਰੀਕ ਨੂੰ ਫੇਰ ਤੋਰਤੀ ਆ।
ਪੰਦਰਾਂ ਤਰੀਕ ਨੂੰ ਜਦੋਂ ਗਈ ਆ ਘਰੇ ਤੇ ਉਦਣ ਹੀ ਜਾਂਦੇ ਬਾਰਾਂ ਵਜੇ ਰਾਤ ਸਾਨੂੰ ਮੁੜ ਕੇ ਪਤਾ ਲੱਗਾ ਵਾ, ਅਸੀਂ ਮਗਰੇ ਚਲੇ ਗਏ ਆ ਤੇ ਇਹ ਵੀ ਉਦੋਂ ਇਹਨਾਂ ਚੁੱਕ ਕੇ ਖੜੀ, ਪਹਿਲਾਂ ਨਹੀਂ ਇਹਨਾਂ ਖੜੀ। ਜਦੋਂ ਇਹਨਾਂ ਨੂੰ ਪਤਾ ਲੱਗਾ ਆ ਗਏ ਆ, ਉਦੋਂ ਅਸੀਂ ਗਏ ਤੇ ਉਦੋਂ ਇਹਨਾਂ ਚੁੱਕ ਕੇ ਖੜੀ। ਪਹਿਲਾਂ ਅਜਨਾਲੇ ਖੜੀ ਆ, ਅਜਨਾਲੇ ਵਾਲਿਆਂ ਨੇ ਦਵਾਈ ਕੱਢੀ ਆ, ਮੁੜ ਕੇ ਇਹਨਾਂ ਨੇ ਜਦੋਂ ਮੁੱਕ ਗਈ ਆ, ਫੇਰ ਇਹਨਾਂ ਹਰਤੇਜ ਹਸਪਤਾਲ ਖੜੀ ਆ। ਮਗਰੇ ਅਸੀਂ ਚਲੇ ਗਏ ਆ।
ਕੀ ਲੱਗਦਾ ਕਿਸ ਤਰ੍ਹਾਂ ਮਰੀ ਤੁਹਾਡੀ ਬੇਟੀ? ਕਿਸ ਤਰ੍ਹਾਂ ਕੀ ਕੀ ਲੱਗਦਾ ਤੇ ਦਵਾਈ ਕਿਸੇ ਨੇ ਖਿਲਾਈ ਜ਼ਬਰਦਸਤੀ, ਕੀ ਹੋਇਆ ਜੀ?
ਦਵਾਈ ਖਾ ਕੇ, ਜ਼ਹਿਰੀਲੀ ਦਵਾਈ ਖਾਧੀ ਜਿਹੜੀ ਘਾਹ। ਸਾਨੂੰ ਤੇ ਜਾਪਦਾ ਵਾ ਜਿੱਦਾਂ ਬਾਰਾਂ ਵਜੇ ਕਿਸੇ ਦਾ ਜੀਅ ਨਹੀਂ ਕਰਦਾ ਬੱਚਾ ਉੱਠ ਕੇ ਰਾਤ ਛੱਡ ਕੇ ਦਵਾਈ ਖਾਣ। ਸਾਨੂੰ ਵੀ ਇਹਨਾਂ ਨੇ ਜਾਂਦਿਆਂ ਨੂੰ ਧਮਾਤੀ ਵੀ ਇਹਨੇ ਖਾ ਲਈ, ਇਹਨੇ ਖਾ ਲਈ। ਅਸੀਂ ਮਗਰ ਤੁਰ ਗਏ, ਅਸੀਂ ਕਿਹਾ ਸਾਡੀ ਧੀ ਬਚ ਜੂਗੀ, ਪਰ ਉਹ ਬਚਣ ਵਾਲੀ ਇਹਨਾਂ ਬਚਣ ਦਿੱਤੀ ਨਹੀਂ।
ਤੇ ਸਹੁਰੇ ਪਰਿਵਾਰ ਨੇ ਰਲ ਕੇ ਮਾਰ ਦਿੱਤੀ?
ਰਲ ਕੇ ਮਾਰੀ ਇਹਨਾਂ ਨੇ।
ਉਹਨਾਂ ਨੇ ਹਸਪੀਟਲ ਵੀ ਖੜੀ।
ਤੇ ਹਸਪੀਟਲ ਜਦੋਂ ਖੜੀ ਉਹਨਾਂ ਨੇ, ਅਸੀਂ ਮਗਰ ਚੱਲ ਗਏ ਆ ਤੇ ਜਦੋਂ ਕੁੜੀ ਮੁੱਕ ਗਈ ਉਦੋਂ ਸਾਰਾ ਟੱਬਰ ਭੱਜ ਗਏ ਨੇ, ਕਿਸੇ ਨੇ ਕੁੜੀ ਨੂੰ ਉੱਥੋਂ ਨੀ ਚੁੱਕਿਆ।
ਇਹਦੇ ਬਾਰੇ ਪੁਲਿਸ ਨੂੰ ਕੰਪਲੇਂਟ ਕੀਤੀ ਜੀ ਤੁਸੀਂ?
ਅਸੀਂ ਕੰਪਲੇਂਟ ਕੀਤੀ, ਮੁੜ ਕੇ ਬਾਅਦ ਚ ਕੀਤੀ ਜਦੋਂ ਕੁੜੀ ਮਰ ਗਈ। ਅਸੀਂ ਪੁਲਿਸ ਵੱਲ ਗਏ ਆ ਤੇ ਪੁਲਿਸ ਨੇ ਕੰਪਲੇਂਟ ਕਰਕੇ ਤੇ ਮੁੜ ਕੇ ਫਿਰ ਕੁੜੀ ਹਸਪਤਾਲੋਂ ਕੱਢੀ, ਐਸਐਚਓ ਨੇ ਆਣ ਕੇ ਕਢਾਈ ਸਾਡੇ ਕੋਲ।
ਕਿੰਨੇ ਦਿਨ ਹੋ ਗਏ?
ਅੱਜ ਡੇਢ ਮਹੀਨਾ ਹੋ ਗਿਆ ਨੂੰ।
ਪੁਲਿਸ ਨੇ ਕੀ ਕਾਰਵਾਈ ਕੀਤੀ, ਗ੍ਰਿਫਤਾਰੀ?
ਕੋਈ ਕਾਰਵਾਈ ਨਹੀਂ ਕੀਤੀ ਨਾ, ਕੋਈ ਨਹੀਂ ਕੀਤੀ ਅਜੇ ਤੱਕ।
ਕੋਈ ਉੱਚ ਅਧਿਕਾਰੀ ਨਾਲ ਗੱਲਬਾਤ ਹੋਈ ਤੁਹਾਡੀ ਜੀ?
ਕਿਹਦੇ ਨਾਲ?
ਐਸਐਸਪੀ ਸਾਹਿਬ ਨਾਲ ਕਿਸੇ ਨਾਲ?
ਐਸਐਸਪੀ ਨਾਲ ਸਾਡੀ ਹੋਈ, ਦਰਖਾਸਤ ਦਿੱਤੀ ਹੁਣ ਐਸਐਸਪੀ ਨੂੰ ਤੇ ਉਹਨਾਂ ਦੀ ਦਰਖਾਸਤ ਇੱਥੇ ਆਪਣਾ ਡੀਐਸਪੀ ਨੂੰ ਆਈ ਹੈ। ਹੁਣ ਪਤਾ ਨਹੀਂ ਇਹ ਕੀ ਕਾਰਵਾਈ ਕਰਦੇ ਨੇ। ਸਾਨੂੰ ਨੰਬਰ ਆਇਆ ਵਾ ਡੀਐਸਪੀ ਦਾ, ਹੁਣ ਪਤਾ ਨਹੀਂ ਸਾਨੂੰ ਕੀ ਕਾਰਵਾਈ।
ਪੁਲਿਸ ਕੋਲ ਜਾਂਦੇ ਤੇ ਪੁਲਿਸ ਕੀ ਕਹਿੰਦੀ ਤੁਹਾਨੂੰ?
ਪੁਲਿਸ ਸਾਨੂੰ ਕਹਿੰਦੀ ਹੈ ਵੀ ਅਸੀਂ ਕੀ ਕਰੀਏ ਦੱਸੋ। ਐਸਐਚਓ ਸਾਨੂੰ ਅੱਗੋਂ ਕਹਿੰਦਾ ਵੀ ਕੀ ਕਰਾਂ। ਹੁਣ ਅਸੀਂ ਥੋੜ੍ਹਾ ਉਹਨੂੰ ਕਹਿਣਾ ਵੀ ਤੂੰ ਕਰ। ਜੇ ਅਸੀਂ ਆਂਹਦੇ ਵੀ ਦੋਸ਼ੀ ਚੁੱਕ, ਤੇ ਆਂਹਦਾ ਮੈਂ ਮੈਨੂੰ ਪਤਾ ਹੀ ਨਹੀਂ, ਦੋਸ਼ੀ ਹੈ ਹੀ ਨਹੀਂ ਇੱਥੇ, ਫਰਾਰ ਹੋਇਆ, ਮੈਨੂੰ ਨਹੀਂ ਪਤਾ ਉਹਦਾ।
ਹੂੰ।
ਦੋ ਕਿਲੋਮੀਟਰ ਤੇ ਆਲਮਪੁਰਾ ਵਾ ਤੇ ਉਹ ਨਹੀਂ ਜਾ ਕੇ ਕਾਰਵਾਈ ਕਰਦਾ।
ਹੂੰ।
ਦੋਸ਼ੀਆਂ ਨਾਲ ਉਹਦੀ ਗੱਲਬਾਤ ਚੱਲਦੀ ਰਹਿੰਦੀ ਰਾਤ ਨੇ। ਜੇ ਅਸੀਂ ਆਂਹਦੇ ਚੁੱਕ ਤੇ ਆਂਹਦਾ ਜਿੰਦਰੇ ਵੱਜੇ, ਮੈਂ ਕੀ ਕਰਾਂ।
ਲੋਕ ਕਹਿੰਦੇ ਪੁਲਿਸ ਦੇ ਹੱਥ, ਕਾਨੂੰਨ ਦੇ ਹੱਥ ਬੜੇ ਲੰਬੇ ਹੁੰਦੇ ਆ, ਕੀ ਲੱਗਦਾ ਲੰਬੇ ਆ?
ਸਾਨੂੰ ਸਾਨੂੰ ਕੋਈ ਲੰਮੇ ਨਹੀਂ ਜਾਪਦੇ। ਲੋਕਾਂ ਦੀਆਂ ਬੇਟੀਆਂ ਮਰ ਜਾਂਦੀਆਂ, ਸਾਡੀ ਬੇਟੀ ਮਰ ਗਈ, ਸਾਡਾ ਨਿਆਂ ਨਹੀਂ ਹੋਇਆ। ਸਾਨੂੰ ਕੋਈ ਲੰਮੇ ਨਹੀਂ ਜਾਪੇ। ਸਾਡੇ ਵਾਸਤੇ ਤਾਂ ਵੈਰੀ ਬਣ ਗਏ ਪੁਲਿਸ ਵਾਲੇ ਵੀ ਸਾਡੀ ਧੀ ਦੇ ਵੈਰੀ ਤੇ ਘਰ ਵਾਲੇ ਵਾਰੀ। ਸਾਡੀ ਧੀ ਦਾ ਇੰਨਾ ਮੁੱਲ ਨਹੀਂ ਪਿਆ। ਐਡੀ ਸਾਡੀ ਦੋ ਸਾਲ ਹੋ ਗਏ ਸਾਡੀ ਧੀ ਕਿਤੇ ਐਡੀ ਸੋਹਣੀ, ਬਾਈਆਂ ਸਾਲਾਂ ਦੀ ਉਮਰ ਸਾਡੀ ਧੀ ਦੀ, ਇਹਨਾਂ ਕੋਈ ਸਾਡੇ ਨਾਲ ਨਿਆਂ ਨਹੀਂ ਕੀਤਾ। ਅਸੀਂ ਨੇ ਸਾਡੀ ਧੀ ਦਾ ਕੁੱਤੇ ਜਿੰਨਾ ਕਦਰ ਨਹੀਂ ਪਿਆ ਵੀ ਕੁੱਤੇ ਜਿੰਨਾ ਵੀ ਕਦਰ ਪਿਆ ਹੋਵੇ।
ਤੇ ਪੁਲਿਸ ਕਾਰਵਾਈ ਕੋਈ ਨਹੀਂ ਕਰਦੀ?
ਕੋਈ ਨਹੀਂ ਕੀਤੀ, ਅਜੇ ਤੱਕ ਕੋਈ ਨਹੀਂ ਕੀਤੀ ਕਾਰਵਾਈ। ਉਹ ਹੱਸ ਹੱਸ ਗੱਲਾਂ ਕਰਦੇ ਸਾਡੇ ਲਾਗੋਂ। ਜਦੋਂ ਹੀ ਥਾਣੇ ਜਾਂਦੇ ਆ, ਪੁਲਿਸ ਵਾਲੇ ਉਹਨਾਂ ਨੂੰ ਦੱਸ ਦਿੰਦੇ ਵੀ ਅੱਜ ਆ ਗਏ ਆ। ਉਹ ਸਾਨੂੰ ਵੇਖ ਕੇ ਤੇ ਗੱਡੀਆਂ ਲਾਗੇ ਘੁਮਾਉਂਦੇ ਸੀ, ਅੱਖੀਂ ਵੇਹਨੇ ਗੱਡੀਆਂ ਘੁੰਮਦੀਆਂ। ਫਿਰ ਅਸੀਂ ਕਚਹਿਰੀ ਵੇਖੇ ਘੁੰਮਦੇ, ਅਸੀਂ ਕਚਹਿਰੀ ਗਏ, ਉੱਥੇ ਵੇਖੇ। ਉਹ ਆਂਹਦੇ ਸਾਨੂੰ ਬੰਦੇ ਨਹੀਂ ਲੱਭਦੇ। ਅਸੀਂ ਅੱਖੀਂ ਵੇਖਣ ਦੇ ਬੰਦੇ ਸਾਹਮਣੇ ਫਿਰਨ ਦੇ, ਉਹ ਨਹੀਂ ਫੜਦੇ। ਜੇ ਅਸੀਂ ਨੰਬਰ ਦਿੰਦੇ ਤਾਂ ਟਰੇਸ ਤੇ ਨਹੀਂ ਲਾਉਂਦੇ, ਆਂਹਦੇ ਅਸੀਂ ਨਹੀਂ ਲਾਉਣੇ, ਸਾਡੇ ਕੋਲ ਲੱਗਦੇ ਨੇ। ਹਾਂਜੀ।
ਕੀ ਮੰਗ ਕੀ ਕਰਦੇ ਹੋ ਸਰਕਾਰ ਤੋਂ?
ਮੰਗ ਅਸੀਂ ਸਰਕਾਰ ਤੋਂ ਇਹ ਕਰਦੇ ਵੀ ਸਾਨੂੰ ਨਿਆਂ ਦਿਵਾਇਆ ਜਾਏ, ਸਾਡੀ ਬੇਟੀ ਦਾ ਨਿਆਂ ਦੇਣ ਸਾਨੂੰ, ਦੋਸ਼ੀਆਂ ਨੂੰ ਫੜਿਆ ਜਾਵੇ, ਸਾਨੂੰ ਨਿਆਂ ਦੇਣ।
ਕਿ ਦੋਸ਼ੀਆਂ ਨੂੰ ਫੜਿਆ ਜਾਵੇ। ਪੁਲਿਸ ਆਪਣੀ ਜ਼ਿੰਮੇਵਾਰੀ ਸਮਝੇ?
ਕੋਈ ਜ਼ਿੰਮੇਵਾਰੀ ਪੁਲਿਸ ਤੇ ਲੈਂਦੀ ਨਹੀਂ, ਉਹ ਆਂਹਦੇ ਸਾਨੂੰ ਪਤਾ ਹੀ ਨਹੀਂ।
ਇਲਾਕਾ ਹੀ ਉਹਨਾਂ ਦਾ ਉਹਨਾਂ
ਇਲਾਕਾ ਉਹਨਾਂ ਦਾ, ਸਾਡੀ ਸੁਣਾਈ ਨਹੀਂ ਹੈਗੀ। ਪਿੰਡੀਆਂ ਇਲਾਕਾ ਉਹਨਾਂ ਦਾ, ਉਹਨੇ ਸਾਡੀ ਸੁਣਾਈ ਨਹੀਂ। ਜਾਂਦੇ ਆ, ਸਾਡੇ ਸਾਹਮਣੇ ਗੱਡੀਆਂ ਭਜਾਉਂਦੇ, ਅਸੀਂ ਆਪ ਵੇਹਨੇ ਗੱਡੀਆਂ ਭਜਾਈ ਫਿਰਦੇ।
ਸਾਡੇ ਲੋਕ
ਵਿਦੇਸ਼ 'ਚ ਰਹਿੰਦੇ ਆ, ਐਨ ਆਰ ਆਈ ਬੰਦੇ ਆ, ਪੈਸਾ ਵਾਧੂ ਉਹਨਾਂ ਕੋਲ। ਤੇ ਕੀ ਕਰ ਸਕਦੇ ਅਸੀਂ? ਪੈਸੇ ਦਾ ਅੱਜ ਕੱਲ੍ਹ ਪੈਸਾ ਹੀ ਬਣਾਉਂਦਾ ਜੋ ਕੁਛ ਬਣਾਉਂਦਾ, ਕੋਈ ਕਿਸੇ ਦਾ ਯਾਰ ਨਹੀਂ ਹੈ, ਨਾ ਕੋਈ ਗਰੀਬ ਦਾ ਯਾਰ ਹੈ ਤੇ ਨਾ ਕੋਈ ਬਣਦਾ ਵਾ, ਉਹ ਤੇ ਪੈਸਾ ਕਮਾਈ ਫਿਰਦਾ ਉਹਨਾਂ ਨੂੰ।
ਹਾਂਜੀ, ਮੇਰਾ ਨਾਮ ਮਨਜੀਤ ਕੌਰ ਹੈ, ਬੇਟੀ ਦਾ ਨਾਮ ਕਮਲਪ੍ਰੀਤ ਕੌਰ ਹੈ।
ਹਾਂਜੀ, ਕੀ ਹੋਇਆ ਸਾਰਾ ਮਾਮਲਾ ਜੀ?
ਮਾਮਲਾ ਇਹ ਹੋਇਆ ਵੀ ਇਹ ਪਿੰਡ ਗਈ ਆਲਮਪੁਰੇ, ਆਲਮਪੁਰੇ ਤੋਂ ਗਈ ਆ, ਜਿਹੜਾ ਹੈਗਾ ਵਾ ਨਨਾਣਵਈਆ, ਉਹਨੇ ਗਲਤ ਮੈਸੇਜ ਭੇਜ ਭੇਜ ਕੇ ਇਹਨੂੰ ਇੰਨਾ ਪਰੇਸ਼ਾਨ ਕਰ ਦਿੱਤਾ, ਬਹੁਤ ਜ਼ਿਆਦਾ ਹੀ, ਕਿਤੇ ਦੱਸ ਨਹੀਂ ਸਕਦੀ ਮੈਂ ਵੀ ਕਿੰਨਾ ਮੇਰੀ ਬੱਚੀ ਨੂੰ ਇੰਨਾ ਪਰੇਸ਼ਾਨ ਕੀਤਾ ਵਾ। ਜਿੱਦਣ ਗਈ ਰਾਤ ਤਿੰਨ ਚਾਰ ਜਣੇ ਘਰੇ ਆ, ਮੇਰੀ ਬੇਟੀ ਨੂੰ ਉਹਨਾਂ ਢਾਹ ਕੇ ਦਵਾਈ ਪਿਆਈ।
ਹੂੰ।
ਮੁੜ ਕੇ ਇਹਨਾਂ ਨੂੰ ਪਤਾ ਨਹੀਂ ਕਦੋਂ ਖੜੀ ਕਦੋਂ ਨਹੀਂ, ਕੀ ਕੀਤਾ ਇਹ।
ਅੱਗੇ ਵੀ ਤੰਗ ਪਰੇਸ਼ਾਨ ਕਰਦੇ ਸੀ ਟੌਰਚਰ?
ਬਹੁਤ ਜ਼ਿਆਦਾ, ਮਹੀਨਾ ਹੋ ਗਿਆ ਇਹਨਾਂ ਨੂੰ ਕਰਨ ਡਿਆਂ ਪਰੇਸ਼ਾਨ।
ਹੂੰ। ਤੇ ਕਿੰਨਾ ਸਮਾਂ ਹੋ ਗਿਆ ਵਿਆਹ ਨੂੰ ਜੀ?
ਹਾਂਜੀ, ਦੋ ਸਾਲ, ਜਨਵਰੀ 'ਚ ਹੋਣੇ ਦੋ ਸਾਲ ਐਤਕੀ।
ਬੇਟਾ ਵੀ? ਹਾਂਜੀ।
ਹਾਂ, ਬੇਟਾ ਦਸਾਂ ਮਹੀਨਿਆਂ ਦਾ।
ਤੇ ਹਸਬੈਂਡ ਕੀ ਕਰਦੇ?
ਬੇਟਾ ਉਹਨਾਂ ਦੇ ਕੋਲ ਹੈ, ਜਠਾਣੀ ਨੇ ਬੇਟਾ ਸਾਨੂੰ ਵਿਖਾਇਆ ਨਹੀਂ ਉਦੋਂ ਦਾ, ਜੋ ਖੜਿਆ ਨਾ ਉਹਨਾਂ ਨੇ ਵਿਖਾਇਆ ਹੀ ਨਹੀਂ ਸਾਨੂੰ ਬੇਟਾ ਕਿੱਥੇ ਆ।
ਕੀ ਪਤਾ ਕੀ ਲੱਗਾ ਜੀ ਤੁਹਾਨੂੰ?
ਸਾਨੂੰ ਇਹੋ ਪਤਾ ਲੱਗਾ ਵੀ ਉਹਨਾਂ ਦਵਾਈ ਦੇ ਦਿੱਤੀ ਹੈ।
ਹਾਂ।
ਜਦੋਂ ਉਹਨੂੰ ਪਤਾ ਲੱਗਾ ਨਾ ਵੀ ਉਹਨਾਂ ਦਵਾਈ ਢਾਹ ਕੇ ਉਹਦੇ ਮੂੰਹ 'ਤੇ ਦਵਾਈ ਪਾ ਦਿੱਤੀ ਹੈ।
ਹਾਂ, ਤੇ ਫਿਰ ਤੁਸੀਂ ਕੀ ਕੀਤਾ?
ਅਸੀਂ ਮੁੜ ਕੇ ਇੱਥੋਂ ਗਏ ਨੇ, ਜਦੋਂ ਇਹ ਗਏ ਨੇ ਇੱਥੋਂ, ਉਦੋਂ ਜਦੋਂ ਗਿਆ ਤੇ ਉਹਨਾਂ ਨੇ ਉਹਨਾਂ ਚੁੱਕ ਕੇ ਖੜੀ ਆ।
ਹੂੰ। ਜੀ।
ਹਾਂਜੀ, ਤੇ ਉਹ
ਕੀ ਲੱਗਦਾ ਕੀ ਕਿ ਉਹ ਜਿਹੜੀ ਪੱਖ ਸਾਰੀ ਨਨਵਾਨ ਨਾਨਵਈ ਦੀ ਕਰਦੇ ਸੀ?
ਹਾਂਜੀ, ਉਹਨਾਂ ਸਾਰਾ ਪੱਖ ਉਹਦਾ ਹੀ ਕੀਤਾ, ਜਿੰਨਾ ਵੀ ਕੀਤਾ ਸਾਰਾ ਉਹਦਾ ਹੀ ਕੀਤਾ।
ਹਾਂ।
ਕਿਸੇ ਮੇਰੀ ਬੇਟੀ ਦਾ ਕਿਸੇ ਨੇ ਨਹੀਂ ਗਾ ਧਿਆਨ ਦਿੱਤਾ ਵੀ ਇਹਨਾਂ ਦੀ ਬੇਟੀ ਕੀ ਕਹਿਣ ਡਈ ਹੈ ਤੇ ਕਿਹੜੀ ਗੱਲੋਂ ਇੱਦਾਂ ਕਰਦੀ ਹੈ। ਸਾਰੇ ਉਹ ਉਹਦਾ ਹੀ ਕਰਦੇ ਸੀਗੇ ਵੀ ਸਾਡਾ ਜਵਾਈ ਸੱਚਾ, ਤੂੰ ਝੂਠੀ।
ਹੂੰ।
ਇਹੋ ਹੀ ਕਹਿੰਦੇ ਸਾਡੀ ਧੀ ਨੂੰ ਬੋਲਣ ਨਹੀਂ ਜੀ।
ਜਦੋਂ ਦੀ ਵਿਆਹੀ ਉਦੋਂ ਦੀ ਤੰਗ ਪਰੇਸ਼ਾਨ ਕਰ?
ਹਾਂਜੀ, ਉਦੋਂ ਦਾ ਪਰੇਸ਼ਾਨ ਕਰਦੇ, ਕਦੀ ਕੁਛ ਕਹਿੰਦੇ, ਕਦੀ ਕੁਛ ਕਹਿੰਦੇ ਸੀਗੇ।
ਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਕੋਈ? ਪੁਲਿਸ ਨੂੰ ਕੰਪਲੇਂਟ ਕੀਤੀ ਤੁਹਾਡੇ ਵੱਲੋਂ?
ਹਾਂਜੀ, ਕੀਤੀ ਸੀਗੀ।
ਹਾਂ।
ਜਦੋਂ ਇਹਨਾਂ ਨੇ ਇੱਥੇ ਆਂਦੀ ਹਸਪਤਾਲ, ਉੱਥੇ ਮੁੜ ਕੇ ਜਦੋਂ ਮੁੱਕ ਗਈ ਉਦੋਂ ਉਹਨਾਂ ਨੇ ਫੜੀ।
ਹਾਂ।
ਦਾਜ ਦੀ ਵੀ ਕੁੜੀਆਂ ਨੂੰ ਆਂਦੇ।
ਹਾਂਜੀ, ਕਹਿੰਦੇ ਸਾਰਾ ਕਹਿੰਦੇ ਰਹੇ ਆ, ਤੇਰੀ ਦਾ ਤੁਹਾਡੀ ਦਾਦੀ ਇੱਦਾਂ ਹੀ, ਤੁਹਾਡੀ ਦਾਦੀ ਇੱਦਾਂ ਹੀ। ਉਹਨਾਂ ਕੰਬਲ ਨਹੀਂ ਦਿੱਤੇ, ਉਹਨਾਂ ਛਾਪਾਂ ਨਹੀਂ ਪਾਈਆਂ, ਉਹਨਾਂ ਗਹਿਣਾ ਨਹੀਂ ਪਾਇਆ। ਇੱਦਾਂ ਸਾਰਾ ਕੁਛ ਮੇਰੀ ਬੱਚੀ ਨੇ ਮੈਨੂੰ ਦੱਸਿਆ ਇੱਕ ਵਾਰ।
ਹੂੰ।
ਸਾਰਾ ਕੁਛ ਹੀ ਗਹਿਣਾ ਵੀ ਮੰਗਦੇ ਰਹੇ, ਸਾਰਾ ਕੁਛ ਹੀ ਕਹਿੰਦੇ ਰਹੇ ਆ ਵੀ ਕੰਬਲ ਨਿੱਕੇ ਦਿੱਤੇ, ਵੱਡੇ ਕੰਬਲ ਨਹੀਂ ਦਿੱਤੇ, ਮੀਟ ਪਾਓ, ਸ਼ਰਾਬ ਪਾਓ। ਅਸੀਂ ਇਹਨਾਂ ਨੂੰ ਇਹ ਵੀ ਕਹਿੰਦੇ ਰਹੇ ਹਾਂ ਵੀ ਸਾਡੀ
ਐਸੇ।
ਅਸੀਂ ਅੰਮ੍ਰਿਤਧਾਰੀ ਪਰਿਵਾਰ ਹਾਂ, ਸ਼ਹੀਦਾਂ ਸਿੰਘਾਂ ਨੂੰ ਮੰਨਣ ਵਾਲੇ ਹਾਂ, ਪਰ ਇਹਨਾਂ ਸਾਨੂੰ ਪਰੇਸ਼ਾਨ ਕਰਕੇ ਇਹਨਾਂ ਨੇ ਮੌਕੇ 'ਤੇ ਆਣ ਕੇ ਇਹਨਾਂ ਨੇ ਸਾਡੇ ਕੋਲ ਮੀਟ ਸ਼ਰਾਬ ਪਵਾਇਆ।
ਹੂੰ। ਤੇ ਹੁਣ ਕੀ ਮੰਗ ਕਰਦੇ ਹੋ?
ਹੁਣ ਅਸੀਂ ਇਹੋ ਮੰਗ ਕਰਦੇ ਹਾਂ, ਸਾਡੀ ਬੇਟੀ ਦੀ ਮਿਲ ਜੇ ਸਾਨੂੰ ਇਨਸਾਫ ਹੀ ਮਿਲਣੀ ਚਾਹੀਦੀ, ਇਨਸਾਫੀ ਜਿੰਨੀ ਹੋ ਸਕੇ। ਐਸ ਐਚ ਓ ਜਿਹੜਾ ਮਾਸਾ ਇਨਸਾਫ ਨਹੀਂ ਦੇਣ ਡਿਆ ਸਾਨੂੰ।
ਪੁਲਿਸ ਕੀ ਕਹਿੰਦੀ ਜੀ ਪੁਲਿਸ ਕੋਲ ਜਾਂਦੇ ਤਾਂ?
ਪੁਲਿਸ ਕੁਛ ਵੀ ਨਹੀਂ, ਗਾੜੀਆਂ ਸਾਨੂੰ ਗੱਲਾਂ ਹੀ ਕਰਕੇ ਭਜਾ ਦਿੰਦੀ, ਕੋਈ ਗੱਲ ਨਹੀਂ ਕਰਦੀ। ਗਾੜੀਆਂ ਦੀ ਹਾਂ ਦੱਸੋ ਕੀ ਕਰਨਾ ਤੁਸੀਂ, ਕੋਈ ਗੱਲ ਨਹੀਂ ਕਰਦੀ, ਕੋਈ ਨਹੀਂ ਸਾਡੀ ਸੁਣ ਰਿਹਾ।
ਸਰਕਾਰ ਤੋਂ ਕੀ ਮੰਗ ਕਰਦੇ?
ਸਰਕਾਰ ਕੋਲ ਅਸੀਂ ਇਹੋ ਮੰਗ ਕਰਨ ਡਏ ਹਾਂ ਵੀ ਸਾਨੂੰ ਇਨਸਾਫੀ ਹੋਣੀ ਚਾਹੀਦੀ, ਸਾਡੀ ਜਿਹੜੇ ਦੋਸ਼ੀ ਆ ਛੇ ਜਲਦ ਤੋਂ ਜਲਦ ਕਾਬੂ ਕੀਤੇ ਜਾਣ।